ਦਸੂਹਾ ਦੇ ਬਾਬਾ ਬਰਫਾਨੀ ਲੰਗਰ ਹਾਲ ਵਿੱਚ Rajiv Dikshit gaushala ਦਸੂਹਾ ਵੱਲੋਂ ਪ੍ਰਧਾਨ ਅਰੁਣ ਕੁਮਾਰ ਸ਼ਰਮਾ ਦੀ ਅਗਵਾਈ ਵਿੱਚ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸ਼ਹਿਰ ਦੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸੰਗਠਨਾਂ ਦੇ ਅਧਿਕਾਰੀ ਅਤੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਸ਼ਾਮਲ ਹੋਏ। ਇਸ ਮੌਕੇ ਤੇ ਯੋਗ ਆਚਾਰਿਆ ਵੱਲੋਂ ਯੋਗ ਕਿਰਿਆਵਾਂ ਕਰਵਾਈ ਗਈ ਅਤੇ ਯੋਗ ਦੇ ਦੁਆਰਾ ਹੋਣ ਵਾਲੀ ਸਰੀਰਕ ਅਤੇ ਆਤਮਿਕ ਸ਼ਾਂਤੀ ਦੇ ਬਾਰੇ ਸਭ ਨੂੰ ਦੱਸਿਆ ਗਿਆ।
ਦੇਵਤੇ ਵੀ ਇਸ ਦੇਹ ਨੂੰ ਚਾਹੁੰਦੇ ਹਨ। ਇਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਅਸਲੀ ਲਾਹਾ ਇਸ ਜਨਮ ਦਾ ਇਹੀ ਆ ਕਿ ਇਹੀ ਇੱਕ ਐਸੀ ਪੌੜੀ ਆ ਜਿੱਥੇ ਚੜ੍ਹ ਕੇ ਅਸੀਂ ਪਰਮਾਤਮਾ ਦੇ ਨਾਲ ਮਿਲਨ ਹੋ ਜਾਂਦਾ ਤੇ ਪਰਮਾਤਮਾ ਦੇ ਨਾਲ ਮਿਲਨ ਹੀ ਉਸ ਨੂੰ ਆਖਰ ਵਿੱਚ ਮੋਕਸ਼ ਤੱਕ ਲੈ ਕੇ ਚਲਿਆ ਜਾਂਦਾ। ਗੁਰੂ ਅਰਜਨ ਦੇਵ ਮਹਾਰਾਜ ਇੱਕ ਗੱਲ ਕਹਿੰਦੇ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਪਰੀਆ। ਇਹ ਦੇਹ ਹੀ ਐਸੀ ਹੈ, ਇਸ ਦੇਹ ਦੇ ਦੁਆਰਾ ਹੀ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ। ਤਾਈਓ ਕਬੀਰ ਸਾਹਿਬ ਨੇ ਕਿਹਾ ਸੀ, ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਵੀ ਇਸ ਦੇਹ ਨੂੰ ਚਾਹੁੰਦੇ ਹਨ। ਇਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਅਸਲੀ ਲਾਹਾ ਇਸ ਜਨਮ ਦਾ ਇਹੀ ਆ ਕਿ ਇਹੀ ਇੱਕ ਐਸੀ ਪੌੜੀ ਆ ਜਿੱਥੇ ਚੜ੍ਹ ਕੇ।